ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਬੀਤੀ ਰਾਤ 1:30 ਵਜੇ ਦੇ ਕਰੀਬ ਸਾਗਰ ਇੰਟਰਪ੍ਰਾਈਜ਼ਸ, ਜਿਹੜਾ ਕਿ ਤਿਲਕ ਨਗਰ ਦੇ ਵਿੱਚ ਮੌਜੂਦ ਹੈਗਾ, ਉੱਥੇ ਇੱਕ ਸਕ੍ਰੈਪ ਦਾ ਗੋਦਾਮ ਹੈਗਾ ਸਾਗਰ ਇੰਟਰਪ੍ਰਾਈਜ਼ਸ ਨਾਮ ਦੇ ਨਾਮ ਤੇ, ਉਸ ਨੂੰ 1:30 ਵਜੇ ਦੇ ਕਰੀਬ ਰਾਤੀ ਅੱਗ ਲੱਗ ਜਾਂਦੀ ਹੈ ਔਰ ਅੱਗ ਲੱਗਣ ਤੋਂ ਬਾਅਦ ਕਾਫੀ ਮੁਸ਼ੱਕਤ ਜਿਹੜੀ ਹੈਗੀ ਫਾਇਰ ਬ੍ਰਿਗੇਡ ਵੱਲੋਂ ਕੀਤੀ ਜਾਂਦੀ ਹੈ। ਔਰ ਆਲਮ ਇਹ ਸੀ ਕਿ ਅੱਗ ਇੰਨੀ ਜ਼ਿਆਦਾ ਹੋ ਗਈ ਕਿ ਹਜੇ ਤੱਕ ਜੇ ਹੁਣ ਦੀ ਗੱਲ ਕਰਾਂ, 11 ਵਜੇ ਦਾ ਸਮਾਂ ਹੋ ਚੁੱਕਾ ਸਵੇਰ ਦਾ, ਯਾਨੀ ਕਿ 11, 10 ਤੋਂ 11 ਘੰਟੇ ਸਮਾਂ ਹੋ ਚੁੱਕਾ ਹੈ ਕਿ ਅੱਗ ਹਜੇ ਵੀ ਜਿਹੜੀ ਹੈਗੀ ਉਹ ਬੁਝਣ ਦਾ ਨਾਮ ਨਹੀਂ ਲੈ ਰਹੀ, ਪਰ ਕੜੀ ਮੁਸ਼ੱਕਤ ਜਿਹੜੀ ਹੈਗੀ ਆ ਉਹ ਦਮਕਲ ਵਿਭਾਗ ਵੱਲੋਂ ਕੀਤੀ ਜਾ ਰਹੀ ਹੈ। ਔਰ ਜਿੰਨੀ ਵੀ ਬਿਲਡਿੰਗ ਸੀਗੀ ਉਹ ਸਾਰੀ ਢਹਿ ਢੇਰੀ ਹੋ ਗਈ ਅੱਗ ਨਾਲ, ਸਾਰੀ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ ਹੈ ਔਰ ਜਿੰਨਾ ਵੀ ਅੰਦਰ ਸਮਾਨ ਪਿਆ ਸੀ ਸਾਰਾ ਜਲ ਕੇ ਰਾਖ ਹੋ ਚੁੱਕਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ DainikSavera TV ਦੇ ਉੱਤੇ। ਇਹ ਸਵੇਰ ਦੀਆਂ ਤਸਵੀਰਾਂ 11 ਵਜੇ ਦੀਆਂ ਕਿ ਰਾਤੀ 1:30 ਵਜੇ ਦੇ ਕਰੀਬ ਅੱਗ ਲੱਗੀ ਸੀ ਔਰ ਜਿਹੜਾ ਲੋਹੇ ਦੇ ਐਂਗਲ ਜਿਹੜੀ ਸ਼ੈੱਡ ਪਾਈ ਹੋਈ ਸੀ ਉਹ ਵੀ ਅੱਗ ਦੇ ਨਾਲ ਟੇਢੇ ਹੋ ਗਏ, ਅੱਗ ਇੰਨੀ ਜ਼ਿਆਦਾ ਸੀਗੀ। ਤੇ ਇਸ ਵੇਲੇ ਪੂਰੀ ਤਰ੍ਹਾਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਫਾਇਰ ਬ੍ਰਿਗੇਡ ਦੀਆਂ ਕਰੀਬਨ ਕਰੀਬਨ ਜੇ ਗੱਲ ਕਰੀਏ ਹੁਣ ਤੱਕ 60 ਦੇ ਕਰੀਬ ਜਿਹੜੀਆਂ ਗੱਡੀਆਂ ਪਾਣੀ ਦੀਆਂ ਹੈਗੀਆਂ ਉਹ ਇੱਥੇ ਇਸ ਵੇਲੇ ਤੱਕ ਲੱਗ ਚੁੱਕੀਆਂ ਨੇ ਔਰ ਪੂਰੀ ਮੁਸ਼ੱਕਤ ਨਾਲ ਫਾਇਰ ਬ੍ਰਿਗੇਡ ਦੇ ਕਰਮੀਆਂ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਕੀ ਜਿਹੜੇ ਇੱਥੇ ਦੇ ਮਾਲਕ ਹੈਗੇ ਨੇ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਉਹਨਾਂ ਨੂੰ ਕਿਸ ਤਰ੍ਹਾਂ ਇਸ ਅੱਗ ਬਾਰੇ ਪਤਾ ਲੱਗਿਆ, ਅੱਗ ਲੱਗਣ ਦੇ ਕਾਰਨ ਦਾ ਕੀ ਰਿਹਾ, ਕਿੰਨਾ ਕੁ ਨੁਕਸਾਨ ਹੋਇਆ, ਉਹਦੇ ਬਾਰੇ ਵੀ ਜਾਣਕਾਰੀ ਲੈਣ ਦੀ ਹਾਸਲ ਕਰਾਂਗੇ। ਤੁਸੀਂ ਮਾਲਕ ਹੈਗੇ? ਸਾਗਰ ਇੰਟਰਪ੍ਰਾਈਜ਼ ਦੇ ਜਿਹੜੇ ਮਾਲਕ ਹੈਗੇ ਨਾਲ ਹੈਗੇ। ਭਾਜੀ ਮਾੜਾ ਜਿਹਾ ਦੱਸ ਦਿਓ ਕਿਉਂਕਿ ਇੱਕ ਜਾਣਕਾਰੀ ਲੈਣੀ ਸਾਡੇ ਲਈ ਵੀ ਜ਼ਰੂਰੀ ਹੁੰਦੀ ਆ। ਕੁਝ ਪਤਾ ਲੱਗਿਆ ਕਾਰਨ ਕੀ ਰਿਹਾ, ਕਿੰਨਾ ਕੁ ਨੁਕਸਾਨ ਹੋਇਆ?
ਫਿਲਹਾਲ ਸਭ ਕੁਝ ਅਨਨੋਨ ਹੈ, ਕੁਝ ਐਸਟੀਮੇਟ ਨਹੀਂ ਕੀਤਾ ਗਿਆ। ਸਾਨੂੰ ਪਲੀਜ਼ ਥੋੜਾ ਟਾਈਮ ਦਿਓ, ਸਭ ਚੱਲ ਰਿਹਾ।
ਕਿੰਨੇ ਕੁ ਵਜੇ ਲੱਗੀ ਸੀ ਅੱਗ?
ਅਰਾਊਂਡ 12:45 ਵਜੇ, 1 ਵਜੇ।
12:45 ਵਜੇ। ਤਾਂ ਬਿਲਕੁਲ ਹਜੇ ਤੱਕ ਜਿਹੜੀ ਸਾਗਰ ਇੰਟਰਪ੍ਰਾਈਜ਼ਸ ਜਿਹੜੇ ਨੌਨ ਹੈਗੇ ਨੇ ਉਹਨਾਂ ਦਾ ਸਾਫ਼ ਕਹਿਣਾ ਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ। ਬਾਕੀ ਕਿੰਨਾ ਕੁ ਨੁਕਸਾਨ ਹੋਇਆ ਇਹਦੇ ਬਾਰੇ ਵੀ ਵੈਰੀਫਾਈ ਅਜੇ ਕੀਤਾ ਜਾਵੇਗਾ, ਪਰ ਫਿਲਹਾਲ ਇਸ ਵੇਲੇ 11 ਵਜੇ ਦਾ ਸਮਾਂ ਹੋ ਚੁੱਕਾ ਸਵੇਰ ਦਾ ਔਰ ਕਰਮਚਾਰੀਆਂ ਵੱਲੋਂ ਪੂਰੀ ਤਰ੍ਹਾਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਅੱਗ ਇੰਨੀ ਜ਼ਿਆਦਾ ਸੀ ਕਿ ਜਿਹੜੇ ਐਂਗਲ ਵੀ ਸੀਗੇ ਉਹ ਵੀ ਪੂਰੀ ਤਰ੍ਹਾਂ ਨਾਲ ਟੇਢੇ ਹੋ ਚੁੱਕੇ ਨੇ। ਤਸਵੀਰਾਂ 'ਚ ਪਹਿਲਾਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ, ਜਿਹੜੇ ਇਹ ਐਂਗਲ ਹੈਗੇ ਆ ਇਹ ਪੂਰੀ ਸ਼ੈੱਡ ਬਣੀ ਹੋਈ ਸੀਗੀ ਔਰ ਸ਼ੈੱਡ ਜਿਹੜੀ ਸੀ ਉਹ ਢਹਿ ਢੇਰੀ ਹੋ ਗਈ ਆ ਔਰ ਉਸ ਅੱਗ ਦੇ ਨਾਲ ਜਿਹੜੇ ਐਂਗਲ ਸੀਗੇ ਉਹ ਵੀ ਬਿਲਕੁਲ ਟੇਢੇ ਮੇਢੇ ਜਿਹੜੇ ਹੈਗੇ ਉਹ ਹੋ ਚੁੱਕੇ ਆ। ਅੱਗ ਇੰਨੀ ਭਿਅੰਕਰ ਸੀਗੀ, ਇੰਨੀ ਜ਼ਬਰਦਸਤ ਸੀਗੀ ਕਿ ਜਿਹੜਾ ਸਮਾਨ ਸੀਗਾ, ਸਕ੍ਰੈਪ ਜਿਹੜੀ ਰੱਖੀ ਹੋਈ ਸੀਗੀ ਅੰਦਰ, ਉਹ ਵੀ ਪੂਰੀ ਤਰ੍ਹਾਂ ਨਾਲ ਜਲ ਗਈ, ਕਿਉਂਕਿ ਆਖਰ ਜਿਹੜੀ ਸਕ੍ਰੈਪ 'ਚ ਜੋ ਅਸੀਂ ਤਸਵੀਰਾਂ 'ਚ ਇਸ ਵੇਲੇ ਦੇਖ ਰਹੇ ਹਾਂ ਕਿ ਰਬੜ ਦੀਆਂ ਪਾਈਪਾਂ ਵਗੈਰਾ ਸੀਗੀਆਂ ਜਿਨ੍ਹਾਂ ਨੂੰ ਅੱਗ ਲੱਗੀ ਆ। ਅੰਦੇਸ਼ਾ ਇਹ ਵੀ ਲਗਾਇਆ ਜਾ ਸਕਦਾ ਕਿ ਹੋ ਸਕਦਾ ਕਿ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਹੋਵੇ, ਪਰ ਜਿੱਥੇ ਜਿੱਥੇ ਵੀ ਨਿਗਾਹ ਜਾਂਦੀ ਹੈ ਸਾਰਾ ਪਲਾਸਟਿਕ ਦਾ ਸਮਾਨ ਹੈਗਾ, PVC ਦਾ ਸਮਾਨ ਹੈਗਾ। ਇਹ PVC ਜਿਹਦੇ ਨਾਲ ਕਿ ਆਪਾਂ ਡੈਕੋਰੇਟ ਜਿਹੜੀ ਘਰ ਦੀ ਡੈਕੋਰੇਸ਼ਨ ਕਰਦੇ ਆ, ਉਹ PVC ਦੀਆਂ ਸ਼ੀਟਸ ਹੈਗੀਆਂ ਜਾਂ ਪਲਾਸਟਿਕ ਦੀਆਂ ਪਾਈਪਸ ਹੈਗੀਆਂ, ਇਦਾਂ ਦਾ ਸਮਾਨ ਹੈਗਾ ਜਿਸ ਨੂੰ ਅੱਗ ਲੱਗੀ ਹੈ। ਔਰ ਅੱਗ ਜ਼ਿਆਦਾ ਸੀ, ਜ਼ਿਆਦਾ ਹੋਣ ਕਰਕੇ ਜਿਹੜੀ ਸ਼ੈੱਡ ਸੀ ਉਹ ਵੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਔਰ ਦੂਸਰੇ ਪਾਸੇ ਜਿਹੜਾ ਦਮਕਲ ਵਿਭਾਗ ਹੈਗਾ ਉਹਦੇ ਵੱਲੋਂ ਵੀ ਪੂਰੀ ਕੋਸ਼ਿਸ਼ ਜਿਹੜੀ ਹੈਗੀ ਰਾਤ ਤੋਂ ਹੀ ਕੀਤੀ ਜਾ ਰਹੀ ਹੈ। ਰਾਤ ਤੋਂ ਹੀ ਜਿਹੜੀਆਂ ਦਮਕਲ ਵਿਭਾਗ ਵੱਲੋਂ ਕੋਸ਼ਿਸ਼ਾਂ ਜਾਰੀ ਹੈਗੀਆਂ ਨੇ, ਮੁਸ਼ੱਕਤ ਕੀਤੀ ਜਾ ਰਹੀ ਹੈ ਕਿ ਅੱਗ ਨੂੰ ਜਲਦ ਤੋਂ ਜਲਦ ਕਾਬੂ ਪਾਇਆ ਜਾ ਸਕੇ। ਪਰ ਹਜੇ ਤੱਕ ਜਿਹੜੀ ਜਾਣਕਾਰੀ ਮਿਲੀ ਹੈ ਦਮਕਲ ਵਿਭਾਗ ਵੱਲੋਂ ਕਿ 60 ਦੇ ਕਰੀਬ ਜਿਹੜੀਆਂ ਪਾਣੀ ਦੀਆਂ ਗੱਡੀਆਂ ਹੈਗੀਆਂ ਉਹ ਹਜੇ ਤੱਕ ਇੱਥੇ ਵਰਤੀਆਂ ਜਾ ਚੁੱਕੀਆਂ ਨੇ, ਪਰ ਹਜੇ ਵੀ ਅੱਗ ਬੁਝਾਉਣ ਦਾ ਜਿਹੜਾ ਕੰਮ ਹੈਗਾ ਉਹ ਚਾਲੂ ਹੈ। ਤਾਂ ਅੱਗ ਲੱਗਣ ਦੇ ਨਾਲ ਖਾਸਾ ਨੁਕਸਾਨ ਜਿਹੜਾ ਹੈਗਾ ਉਹ ਇੱਥੇ ਦੇਖਣ ਨੂੰ ਮਿਲ ਰਿਹਾ, ਪਰ ਜਿਹੜੀਆਂ ਚੀਜ਼ਾਂ ਅੜਚਨਾ ਪੈਦਾ ਕਰ ਰਹੀਆਂ ਹੈਗੀਆਂ ਅੱਗ ਬੁਝਾਉਣ ਦੇ ਵਿੱਚ, ਉਹਨਾਂ ਚੀਜ਼ਾਂ ਨੂੰ ਹੁਣ ਐਂਗਲ ਜਿਹੜੇ ਸੀਗੇ ਜਿਹੜੇ ਅੱਗ ਦੇ ਨਾਲ ਟੇਢੇ ਹੋ ਗਏ ਸੀਗੇ, ਉਹਨਾਂ ਨੂੰ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਜਿੱਥੇ ਤੱਕ ਨਹੀਂ ਪਹੁੰਚਿਆ ਜਾ ਸਕਦਾ ਉਹ ਇਹਨਾਂ ਚੀਜ਼ਾਂ ਨੂੰ ਕੱਟ ਕੇ ਅੱਗੇ ਜਿਹੜਾ ਵਧਿਆ ਜਾ ਸਕੇ, ਤਾਂ ਕਿ ਜਿਹੜੀ ਅੱਗ ਜਿਹੜੀ ਗਾਂਹ ਵਧ ਰਹੀ ਹੈਗੀ ਆ ਉਸ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਸਕੇ। ਇਸ ਸੰਬੰਧ ਵਿੱਚ ਫਾਇਰ ਬ੍ਰਿਗੇਡ ਦੇ ਜਿਹੜੇ ਅਧਿਕਾਰੀ ਹੈਗੇ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਹਾਲਾਂਕਿ ਰਾਤ ਤੋਂ ਹੀ ਅੱਗ ਬੁਝਾਉਣ ਦਾ ਜਿਹੜਾ ਕੰਮ ਸੀਗਾ ਉਹ ਲਗਾਤਾਰ ਫਾਇਰ ਬ੍ਰਿਗੇਡ ਵੱਲੋਂ ਜਾਰੀ ਹੈਗਾ। ਔਰ ਅਧਿਕਾਰੀਆਂ ਦਾ ਕੀ ਕਹਿਣਾ ਇਸ ਬਾਰੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ। ਪਰ ਫਿਲਹਾਲ ਜਿਹੜੀਆਂ 60 ਗੱਡੀਆਂ ਜਿਹੜੀਆਂ ਪਾਣੀ ਦੀਆਂ ਸੀਗੀਆਂ ਫਾਇਰ ਬ੍ਰਿਗੇਡ ਦੀਆਂ, 60 ਗੱਡੀਆਂ ਤੋਂ ਉੱਪਰ ਪਾਣੀ ਜਿਹੜਾ ਹੈਗਾ ਇੱਥੇ ਲੱਗ ਚੁੱਕਾ ਇਸ ਵੇਲੇ। ਫਾਇਰ ਬ੍ਰਿਗੇਡ ਦੇ ਜਿਹੜੇ ਆਲਾ ਅਧਿਕਾਰੀ ਹੈਗੇ ਨੇ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਆ। ਕਾਲੋ ਸਾਹਿਬ, ਕਿ ਕਿਵੇਂ ਕਾਲ ਆਂਦੀ ਹੈ, ਕਿਵੇਂ ਤੁਸੀਂ ਸਾਰਾ ਮੰਜ਼ਰ ਵੇਖਿਆ ਸਾਰੀ ਰਾਤ?
ਸਰ, ਸਾਡੇ ਨਾਲੋਂ ਜ਼ਿਆਦਾ ਪਬਲਿਕ ਨੇ ਦੇਖਿਆ। ਤਕਰੀਬਨ 1 ਵਜੇ ਸਾਨੂੰ ਫਾਇਰ ਕਾਲ ਦਾ ਜਦੋਂ ਕਾਲ ਆਉਂਦੀ ਹੈ, ਉਹ ਕਾਲ ਦੇ ਉੱਤੇ ਅਸੀਂ ਹੈੱਡ ਆਫਿਸ ਤੋਂ ਜਦੋਂ ਇੱਕ ਗੱਡੀ ਭੇਜਦੇ ਹਾਂ, ਭੇਜਣ ਦੇ ਨਾਲ ਨਾਲ ਹੀ ਸਾਨੂੰ ਕਾਫੀ ਜ਼ਿਆਦਾ ਫੋਨ ਆ ਗਏ। ਅਸੀਂ ਨਾਲ ਗੱਡੀਆਂ ਹੋਰ ਵੀ ਸਬ ਸਟੇਸ਼ਨਾਂ ਤੋਂ ਹੀ ਮਾਰਚ ਕਰ ਦਿੱਤੀਆਂ। ਪਰ ਪ੍ਰੋਬਲਮ ਇਹ ਸੀ, ਇਹ ਸਾਰਾ ਜਿਹੜਾ ਪਲਾਸਟਿਕ ਦਾ ਜੋ ਕਬਾੜ ਸੀਗਾ ਉਹ ਪਿਘਲ ਕੇ ਪਲਾਸਟਿਕ ਦੇ ਉੱਤੇ ਕੰਟਰੋਲ ਕਰਨਾ ਬੜਾ ਔਖਾ ਹੋ ਜਾਂਦਾ ਤੇ ਉਹ ਰਾਤ ਕਾਫੀ ਦਿੱਕਤ ਆਈ, ਜਿਹਦੇ ਨਾਲ ਸਾਡੇ ਬੰਦਿਆਂ ਨੂੰ ਵੀ ਕਾਫੀ ਸੱਟਾਂ ਸੁੱਟਾਂ ਲੱਗਣ ਤੋਂ ਬਚਾਅ ਹੋਇਆ। ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਉਹ ਇਹਨਾਂ ਦੇ ਵਿੱਚੋਂ ਜੋ ਲੈਂਟਰ ਵਗੈਰਾ, ਸ਼ੈੱਡ ਵਗੈਰਾ ਡਿੱਗਿਆ ਹੈਗਾ, ਕਾਫੀ ਹਾਈ ਫਲੇਮੇਬਲ ਸੀ। ਤੇ ਫਿਰ ਵੀ ਰਾਤ ਸਾਰੀ ਮੁਸ਼ੱਕਤ ਕਰਦਿਆਂ ਕਰਦਿਆਂ ਸਾਡੇ ਸਟਾਫ ਨੇ ਕੋਸ਼ਿਸ਼ ਕੀਤੀ ਹੈ, ਪਰ ਹਜੇ ਤੱਕ ਕੰਟਰੋਲ, ਅੱਗ ਤਾਂ ਕੰਟਰੋਲ 'ਚ ਹੈ, ਪਰ ਹਜੇ ਤੱਕ ਇਸ ਨੂੰ ਸਥਿਤੀ ਨੂੰ ਆਪਾਂ ਕਾਬੂ ਹੇਠ ਨਹੀਂ ਕਹਿ ਸਕਦੇ। ਕਿਉਂ ਇਹਦੇ ਵਿੱਚ ਜਿੰਨਾ ਚਿਰ ਫਰੋਲ ਕੇ ਥੱਲੋਂ ਨਿਕਲਿਆ ਨਹੀਂ ਜਾਂਦਾ, ਆਂਢ ਗੁਆਂਢ ਦੇ ਵੀ ਆਲੇ ਦੁਆਲੇ ਜਿਹੜਾ ਅੱਗੋਂ ਤੋਂ ਧੁੱਪ ਗਰਮੀ ਫਿਰ ਪੈ ਰਹੀ ਹੈਗੀ ਆ, ਇਸ ਕਰਕੇ ਥੋੜ੍ਹਾ ਜਿਹਾ ਦਿੱਕਤ ਹੈਗੀ ਆ, ਪਰ ਕੰਟਰੋਲ ਹੈ।
ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਉਹ ਕੁਦਰਤੀ ਟਾਈਮ ਨਾਲ ਪਹੁੰਚਣ ਦੇ ਨਾਲ ਬੰਦੇ ਜਿਹੜੇ ਇਹਨਾਂ ਦੇ ਇੱਕ ਸਾਈਡ ਤੇ ਜਿਹੜੇ ਸੁੱਤੇ ਸੀ, ਉਹ ਛੇਤੀ ਉੱਧਰੋਂ ਨਿਕਲ ਗਏ, ਵੈਕੂਏਟ ਕਰ ਲਏ ਗਏ। ਆਲੇ ਦੁਆਲੇ ਦੀਆਂ ਫੈਕਟਰੀਆਂ ਨੂੰ ਵੀ ਇਤਲਾਹ ਕਰ ਦਿੱਤੀ ਗਈ ਫਟਾਫਟ ਹੀ ਇਹਨਾਂ ਨੇ।
ਯਾਨੀ ਕਿ ਆਸ-ਪਾਸ ਤੁਹਾਡੇ ਅਧਿਕਾਰੀਆਂ ਦੇ ਆਉਣ ਨਾਲ ਆਸ-ਪਾਸ ਇਲਾਕਾ ਸਾਰਾ ਖਾਲੀ ਕਰਵਾਇਆ।
ਬਿਲਕੁਲ ਬਚਾਅ ਹੋ ਗਿਆ ਜੀ। ਆਸ-ਪਾਸ ਦਾ ਬਹੁਤ ਜ਼ਿਆਦਾ ਬਚਾਅ ਹੋਇਆ, ਨਹੀਂ ਜਿਸ ਤਰ੍ਹਾਂ ਦਾ ਏਰੀਆ ਸੀ, ਨਾਲ ਆਲੇ ਦੁਆਲੇ ਕਬਾੜ ਦੇ ਗੋਦਾਮ ਸੀ, ਬਹੁਤ ਜ਼ਿਆਦਾ ਹਾਦਸਾ ਹੋ ਸਕਦਾ ਸੀ।
ਕਿੰਨਾ ਕੁ ਨੁਕਸਾਨ ਹੋਣ ਦਾ ਆਈਡੀਆ?
ਇਹ ਤਾਂ ਇਹਨਾਂ ਦਾ ਦੱਸ ਸਕਦੇ ਵੀ ਇਹਨਾਂ ਨੇ ਮਟੀਰੀਅਲ ਕੀ ਇਕੱਠਾ ਕੀਤਾ ਹੈ ਤੇ ਕਿੰਨਾ ਕੀ ਸੀ, ਇਹਦੀ ਕੋਸਟ ਕੀ ਹੈਗੀ ਹੈ। ਸਾਨੂੰ ਇਹਦੇ ਬਾਰੇ ਹੁਣ ਤਾਂ ਜਲੇ ਦੇ ਵਿੱਚ ਤਾਂ ਪਤਾ ਹੀ ਨਹੀਂ ਲੱਗਦਾ ਵੀ ਇਹ ਮਾਲ ਓਰੀਜਨਲ ਸੀ, ਡੁਪਲੀਕੇਟ ਸੀ ਜਾਂ ਇਹਦੇ ਵਿੱਚ ਕੀ ਸੀ, ਕਬਾੜ ਸੀਗਾ ਜਾਂ ਕਿੱਦਾਂ ਦਾ ਸੀ। ਕੋਈ ਐਸਟੀਮੇਟ ਨਹੀਂ ਲਗਾਇਆ ਜਾ ਸਕਦਾ ਇਸ ਚੀਜ਼ ਦਾ ਆਪਾਂ ਨੂੰ।
ਇੱਕ ਇੱਕ ਚੀਜ਼ ਦੱਸ ਦਿਓ, ਕਿੰਨੀਆਂ ਗੱਡੀਆਂ ਹੁਣ ਤੱਕ ਪਾਣੀ ਦੀਆਂ ਲੱਗੀਆਂ?
ਸਰ, ਕੋਈ ਗੱਡੀਆਂ ਦੀ ਕੋਈ ਗਿਣਤੀ ਨਹੀਂ ਕੀਤੀ। ਜਿਹੜੀਆਂ ਗੱਡੀਆਂ ਸਾਡੀਆਂ 10 ਗੱਡੀਆਂ ਜਿਹੜੀਆਂ ਸਟੇਸ਼ਨ ਤੋਂ ਮਾਰਚ ਕੀਤੀਆਂ ਸੀ, ਉਹ ਕਦੇ ਕੋਈ ਐਮਬੀਡੀ ਮਾਲ ਤੋਂ, ਹਾਂ, ਅਪ ਡਾਊਨ ਲੱਗੇ ਰਹੇ ਆ, ਕੋਈ ਐਮਬੀਡੀ ਮਾਲ ਤੋਂ, Jalandhar ਹਾਈਟ ਤੋਂ ਜਾਂ ਵੀ ਪੀਪੀਆਰ ਮਾਲ ਤੋਂ ਜਾਂ ਦਾਣਾ ਪਾਣੀ ਤੋਂ, ਜਿੱਥੇ ਜਿੱਥੋਂ ਵੀ ਮਿਲਿਆ ਸਾਨੂੰ ਪਾਣੀ, ਅਸੀਂ ਉੱਥੇ ਲੈ ਕੇ ਤੇ ਪਹੁੰਚਦੇ ਰਹੇ ਜੀ।
ਯਾਨੀ ਅਪ ਡਾਊਨ ਅਪ ਡਾਊਨ ਲਗਾਤਾਰ। ਧੰਨਵਾਦ। ਸੋ ਇਹ ਸਨ ਅਧਿਕਾਰੀ ਜਿਹੜੇ ਆਲਾ ਅਧਿਕਾਰੀ ਹੈਗੇ ਨੇ ਫਾਇਰ ਬ੍ਰਿਗੇਡ ਦੇ ਕਾਹਲੋਂ ਸਾਹਿਬ, ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਜਦੋਂ ਹੀ ਉਹਨਾਂ ਨੂੰ ਰਾਤੀ 1:30 ਵਜੇ ਦੇ ਕਰੀਬ ਕਾਲ ਆਉਂਦੀ ਹੈ, ਉਸੇ ਵਕਤ ਉਹਨਾਂ ਵੱਲੋਂ ਜਿਹੜਾ ਫਾਇਰ ਸਟੇਸ਼ਨ ਹੈਗਾ ਹੈ ਉੱਥੋਂ ਗੱਡੀਆਂ ਮੂਵ ਕੀਤੀਆਂ ਜਾਂਦੀਆਂ ਨੇ ਤੇ ਹੋਰ ਜਿਹੜੇ ਆਸ-ਪਾਸ ਫਾਇਰ ਸਟੇਸ਼ਨ ਹੈਗੇ ਨੇ ਉੱਥੋਂ ਵੀ ਕਾਲ ਕਰਕੇ ਗੱਡੀਆਂ ਮੰਗਵਾ ਲਿੱਤੀਆਂ ਜਾਂਦੀਆਂ ਨੇ ਤਾਂ ਕਿ ਜਲਦ ਤੋਂ ਜਲਦ ਅੱਗ ਦੇ ਉੱਤੇ ਕਾਬੂ ਪਾਇਆ ਜਾ ਸਕੇ। ਪਰ ਫਿਲਹਾਲ ਇਸ ਵੇਲੇ ਦੀਆਂ ਤਸਵੀਰਾਂ ਹੈਗੀਆਂ ਕਿ ਹਜੇ ਤੱਕ ਵੀ ਅੱਗ ਜਿਹੜੀ ਝੁਲਸਦੀ ਪਈ ਹੈ, ਫੋਲਾ ਫਰਾਲੀ ਹੋਏਗੀ, ਅੱਗ ਥੱਲੇ ਵੀ ਹੋ ਸਕਦੀ ਹੈ, ਅੱਗ ਵੱਧ ਵੀ ਸਕਦੀ ਹੈ। ਪਰ ਦਮਕਲ ਵਿਭਾਗ ਨੇ ਸ਼ਲਾਘਾਯੋਗ ਕੰਮ ਕੀਤਾ ਕਿ ਮੌਕਾ ਰਹਿੰਦੇ ਹੀ ਕੜੀ ਮੁਸ਼ੱਕਤ ਕਰਕੇ ਅੱਗ ਤੇ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਵੀਡੀਓ ਜਰਨਲਿਸਟ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera TV, Jalandhar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।